ਚੰਡੀਗੜ੍ਹ ਦਾ DAV 10 college ਇਹ ਹਸਤੀਆਂ ਲਈ ਬਹੁਤ ਮਸ਼ਹੂਰ ਹੋਇਆ, ਜਿੱਥੇ ਵਿਜੇਵੀਰ ਸਿੱਧੂ, ਨੀਰਜ ਚੋਪੜਾ, ਅੰਜੁਮ ਮੋਦਗਿਲ, ਅਰਜੁਨ ਬਬੂਤਾ, ਮਨੂ ਭਾਕਰ, ਸਰਬਜੋਤ ਸਿੰਘ। ਮਨੂ ਭਾਕਰ ਦੀ ਗੱਲ ਕਰ ਲਈਏ, ਨੀਰਜ ਚੋਪੜਾ ਦੀ ਗੱਲ ਕਰ ਲਈਏ, ਸਰਬਜੋਤ ਸਿੰਘ ਦੀ ਗੱਲ ਕਰ ਲਈਏ, ਇਹ ਉਹ ਐਥਲੀਟ ਨੇ ਜਿਨ੍ਹਾਂ ਨੇ DAV ਦਾ ਨਾਂ ਨਾ ਸਿਰਫ ਪੰਜਾਬ 'ਚ, ਚੰਡੀਗੜ੍ਹ 'ਚ, ਬਲਕਿ ਪੂਰੇ ਦੇਸ਼ 'ਚ ਨਹੀਂ, ਪੂਰੀ ਦੁਨੀਆ 'ਚ ਰੋਸ਼ਨ ਕਰਤਾ, ਇਹ ਦੱਸ ਕੇ ਕਿ ਇੱਥੇ ਦੇ ਸਟੂਡੈਂਟ ਜਿਹੜੇ ਉਹ ਮੈਡਲ ਵੀ ਲੈ ਕੇ ਆ ਸਕਦੇ ਨੇ। ਪਰ ਤਰਾਸਦੀ ਇਹ ਹੈ ਕਿ ਜਿਹਨੂੰ ਗੁਰੂ ਦਾ ਦਰਜਾ ਦਿੱਤਾ ਜਾਂਦਾ ਹੈ, ਜਿਹਨੂੰ ਕਿਹਾ ਜਾਂਦਾ ਹੈ ਕਿ ਗੁਰੂ ਰੱਬ ਸਮਾਨ ਹੁੰਦਾ ਹੈ, ਸ਼ਾਇਦ ਉਸੇ ਗੁਰੂ ਤੇ ਆਰੋਪ ਲੱਗੇ ਨੇ ਇਸੀ ਕਾਲਜ ਦੇ ਅੰਦਰ ਕਿ ਉਹ WhatsApp ਦੇ ਚੈਟ ਦੇ ਥਰੂ ਕੁੜੀਆਂ ਨਾਲ ਗਲਤ ਮੈਸੇਜ ਕਰਨ ਦੀ ਕੋਸ਼ਿਸ਼ ਕਰਦਾ ਸੀਗਾ, ਜਿਸ ਤੋਂ ਬਾਅਦ ਇਹ ਕੰਪਲੇਂਟ ਪਹਿਲਾਂ ਦਸੰਬਰ ਚ ਆਈ। ਉਸ ਤੋਂ ਬਾਅਦ ਇਹ ਕੰਪਲੇਂਟ ਜਿਹੜੀ ਹੈ 11 ਤਰੀਕ ਨੂੰ ਜਦ ਪਹੁੰਚੀ ਹੈ ਅੱਗੇ ਡਿਪਾਰਟਮੈਂਟ ਦੇ ਉੱਤੇ, ਤੇ ਉਸ ਤੋਂ ਬਾਅਦ ਇਨਕੁਆਇਰੀ ਜਿਹੜੀ ਹੈ ਖੋਲ ਦਿੱਤੀ ਗਈ ਹੈ ਕਿ ਇਨਰ ਇਨਕੁਆਇਰੀ ਜਿਹੜੀ ਉਹ ਪ੍ਰਿੰਸੀਪਲ ਇੱਥੇ ਦੇ ਕਰ ਰਹੇ ਨੇ। ਸਭ ਤੋਂ ਵੱਡੀ ਇਹ ਗੱਲ ਹੈ ਕਿ ਕੱਲ 21 ਤਰੀਕ ਨੂੰ ਇਨਕੁਆਇਰੀ ਜਿਹੜੀ ਹੈ ਉਹਦੇ 'ਚ ਉਹ ਵਿਕਟਿਮ ਕੁੜੀਆਂ ਜਿਹੜੀਆਂ ਨੇ, ਪੰਜ ਕੁੜੀਆਂ ਜਿਹੜੀ ਜਾਣਕਾਰੀ ਮਿਲ ਰਹੀ ਹੈ, ਉਹਨਾਂ ਨੂੰ ਬੁਲਾਇਆ ਗਿਆ ਹੈ, ਜਿਹੜੀ ਕਾਲਜ ਦੇ ਛਾਤਰਾਂ ਸੀਗੀਆਂ, ਉਹਨਾਂ ਨਾਲ ਗਲਤ ਮੈਸੇਜ ਕਰਨ ਦੀ ਕੋਸ਼ਿਸ਼ ਕਰਦਾ ਸੀਗਾ। ਤੇ 23 ਤਰੀਕ ਨੂੰ ਜਿਹੜਾ ਆਰੋਪੀ ਉਹਨੂੰ ਵੀ ਬੁਲਾਇਆ ਗਿਆ ਹੈ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਫੈਸਲਾ ਦੇਖਣਾ ਹੋਗਾ ਕੀ ਕਰਦੀ ਹੈ ਅੱਗੇ ਜਿਹੜੀ ਕਮੇਟੀ ਹੈ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ, ਜਿਹੜਾ NSS ਦਾ ਚਾਰਜ ਉਸ ਵਿਕਟਿਮ ਨੂੰ ਦਿੱਤਾ ਹੋਇਆ ਸੀਗਾ, ਮਾਫ ਕਰਨਾ, ਆਰੋਪੀ ਨੂੰ ਦਿੱਤਾ ਹੋਇਆ ਸੀਗਾ, ਉਹ NSS ਦਾ ਚਾਰਜ ਵੀ ਜਿਹੜਾ ਹੈ ਉਹ ਤੋਂ ਰਿਜ਼ਾਈਨ ਦਿੱਤਾ ਗਿਆ ਹੈ ਤੇ ਨਾਲ ਦੇ ਨਾਲ ਜਿਹੜੇ ਵੀ ਹੋਰ ਕਮੇਟੀਆਂ ਦੇ ਵਿੱਚ ਉਹ ਸੀਗਾ ਉਹਦੇ ਤੋਂ ਰਿਜ਼ਾਈਨ ਦਿੱਤਾ ਗਿਆ ਤੇ ਉਹਨੂੰ 10 ਦਿਨ ਦੀ ਛੁੱਟੀ ਤੋਂ ਭੇਜ ਦਿੱਤਾ ਗਿਆ ਹੈ। ਹੁਣ ਵੱਡਾ ਸਵਾਲ ਇਹ ਹੈ ਕਿ ਆਖਿਰਕਾਰ ਜਿਹੜਾ DAV ਪ੍ਰਸ਼ਾਸਨ ਹੈ ਉਹ ਆਖਿਰਕਾਰ ਇਸ ਮੁੱਦੇ ਨੂੰ ਕਿਵੇਂ ਦੇਖਦਾ ਹੈ ਤੇ ਅੱਗੇ ਇਨਵੈਸਟੀਗੇਸ਼ਨ 'ਚ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ। ਕੈਮਰਾ ਪਰਸਨ ਵਿਕਾਸ ਦੇ ਨਾਲ ਬਜ਼ਮ ਵਰਮਾ, ਡੇਲੀ ਪੋਸਟ, ਚੰਡੀਗੜ੍ਹ।